ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਦਊਂਗੇ ਜੀ ਅਸੀਂ ਨਿੰਬੂਆਂ ਦੇ ਅਚਾਰ ਦੀ ਰੈਸਪੀ। ਮੈਂ ਆਈ ਸੀਗੀ ਜੀ ਦੀਦੀ ਉਹਨਾਂ ਦੇ ਘਰ ਤੇ ਦੀਦੀ ਉਹਨਾਂ ਨੇ ਬਣਾਉਣਾ ਜੀ ਅੱਜ ਨਿੰਬੂ ਦਾ ਅਚਾਰ ਨਵੇਂ ਤਰੀਕੇ ਨਾਲ ਤੇ ਤੁਹਾਨੂੰ ਦੱਸੂਗੇ ਅਸੀਂ, ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਤੁਹਾਨੂੰ ਮੈਂ ਬੈਕ ਕੈਮਰੇ ਦੇ ਰਾਹੀਂ ਦਿਖਾਉਂਦੀ ਹੈ ਜੀ ਸਾਡੇ ਛੋਟੇ ਛੋਟੇ ਡੌਗੀ। ਤੇ ਲੋ ਜੀ, ਮਿਲੋ ਜੀ ਸਾਡੀ ਹਰਸਿਮਰਨ ਨਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਲੱਗੀ ਸਾਨੂੰ ਨਾਲ ਕੁੱਤਾ ਖੇਡਣ।
ਸ਼ੈਡੋ ਨਾਲ ਕੁੱਤੇ ਨਾਲ ਖੇਲਣ?
ਹਾਂ।
ਅੱਛਾ, ਕਿਹਨਾਂ ਦੇ ਘਰ ਆਏ ਸੀ? ਦੀਦੀ ਉਹਨਾਂ ਦੇ ਘਰ ਕੋ ਡੌਗੀ ਨਾਲ ਖੇਲਣ ਆ ਗਿਆ?
ਹਾਂ।
ਤੈਨੂੰ ਵਧੀਆ ਲੱਗਦੇ ਆ?
ਹਾਂ।
ਅੱਛਾ। ਤੇ ਲੋ ਜੀ, ਇੱਧਰ ਸਾਡੇ ਛੋਟੇ ਛੋਟੇ ਡੌਗੀ ਲੱਗੇ ਆ ਜੀ ਖੇਲਣ ਤੇ ਨਾਲ ਤੀਤੀ ਇਹਨਾਂ ਨਾਲ ਸਾਡੀ ਸਿੰਮੂ ਰਲ ਗਈ ਜੀ।
ਆਜਾ।
ਇਹਨਾਂ ਨੂੰ ਪਰੇਸ਼ਾਨ ਲੱਗੀ ਕਰਦਾ ਜੀ ਬਾਲ ਨਾਲ।
ਚੱਕ ਚੱਕ ਚੱਕ। ਇਹ ਤੇਰੀ ਅੱਲਾ ਬਾਬੇ ਬੱਲੇ ਆ ਆ
ਭੱਜ ਗਿਆ ਬਾਲ ਲੈ ਕੇ, ਭੱਜ ਗਈ, ਭੱਜ ਗਈ।
ਕਿੱਤੇ ਵਾਲ ਮੇਰੋ ਬੱਲਾ ਸਾਰੋ ਬੋਲੋ ਚਲੋ ਬੋਲੀ ਚਲੋ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਲੱਗੀ ਜੀ ਅਸੀਂ ਨਿੰਬੂਆਂ ਦਾ ਅਚਾਰ ਬਣਾਉਣ ਤੇ ਅੱਜ ਤੁਹਾਨੂੰ ਦੱਸੂਗੇ ਅਸੀਂ ਨਵੇਂ ਤਰੀਕੇ ਨਾਲ ਜੀ ਨਿੰਬੂਆਂ ਦਾ ਅਚਾਰ ਬਣਾਉਣਾ ਜੀ। ਤੇ ਤੁਸੀਂ ਮੇਰੇ ਬਲੌਗ 'ਚ ਦੇਖਿਆ ਸੀਗਾ ਜੀ, ਮੈਂ ਦੂਸਰੀ ਤਰ੍ਹਾਂ ਬਣਾਇਆ ਸੀਗਾ ਤੇ ਅੱਜ ਤੁਹਾਨੂੰ ਅਸੀਂ ਨਵੇਂ ਤਰੀਕੇ ਨਾਲ ਦੱਸੂਗੇ ਜੀ ਬਣਾਉਣਾ। ਤੇ ਇੱਧਰ ਅਸੀਂ ਆਹ ਮਸਾਲਾ ਤਿਆਰ ਕਰਿਆ ਜੀ ਘਰ ਤੇ ਇਹਦੇ 'ਚ ਪਾਇਆ ਸੀ ਹੋ ਗਿਆ ਕਹਿੰਦੇ ਸੌਂਫ, ਜਵੈਣ ਤੇ ਕਾਲਾ ਨੂਣ, ਚਿੱਟਾ ਨੂਣ ਔਰ ਕਾਲੀ ਮਿਰਚ ਆਈਸ ਮਨਾ ਜੀ, ਬਾਕੀ ਚੀਨੀ ਪਾਈ ਜੀ ਥੋੜਾ ਜਿਹਾ ਖੱਟਾ ਮਿੱਠਾ ਅਚਾਰ ਬਣਾਉਣ ਵਾਸਤੇ।
ਹਾਂ, ਚੀਨੀ।
ਤੇ ਹੁਣ ਇਸ ਤਰ੍ਹਾਂ ਨਾਲ ਦੀ ਨਾਲ ਦਿਖਾਉਂਗੇ ਜੀ ਕਿਸ ਤਰ੍ਹਾਂ ਕਿਸ ਤਰ੍ਹਾਂ ਨੂੰ ਕਰਨਾ ਜੀ।
ਫੜਨਾ ਕਰ ਲੂੰਗਾ ਇੱਧਰ।
ਸਾਰੋ ਸ਼ੈਡੋ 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 ਸ਼ੈਡੋ।
ਹੂੰ ਤੇ ਐਵੇਂ ਇਹ 'ਚ ਭਰ ਲੈਣਾ ਜੀ ਆਹ ਮਸਾਲਾ ਜਿਹੜਾ ਅਸੀਂ ਤਿਆਰ ਕਰਿਆ ਜੀ। ਇਹ ਅਸੀਂ ਘਰ ਤਿਆਰ ਕਰਿਆ ਜੀ। ਪਹਿਲਾਂ ਪਹਿਲਾਂ ਨਾ ਅਸੀਂ ਤਵੇ ਤੇ ਭੁੰਨ ਲਿਆ ਸੀਗਾ ਸਾਰਾ ਸਮਾਨ ਤੇ ਫਿਰ ਇਹਨੂੰ ਕਰ ਲਿਆ ਸੀਗਾ ਜੀ ਮਸ਼ੀਨ ਵਿੱਚ, ਮਿਕਸੀ 'ਚ, ਤੇ ਐਵੇਂ ਐਵੇਂ ਇਹਨੂੰ ਭਰ ਕੇ ਰੱਖ ਲੈਣਾ ਜੀ। ਤੇ ਇੱਕ ਵਾਰ ਤੁਸੀਂ ਵੀ ਬਣਾ ਕੇ ਟਰਾਈ ਕਰਿਓ ਜੀ ਤੇ ਸਾਨੂੰ ਦੱਸਿਓ ਵੀ ਕਿਵੇਂ ਦਾ ਬਣਿਆ ਜੀ। ਤੇ ਜੀ ਮੈਂ ਤਾਂ ਦੂਸਰੀ ਤਰ੍ਹਾਂ ਬਣਾਉਂਦੀ, ਦੀਦੀ ਨੇ ਮੈਨੂੰ ਨਵੇਂ ਤਰੀਕੇ ਨਾਲ ਦੱਸਿਆ ਤੇ ਅਸੀਂ ਵੀ ਬਣਾ ਕੇ ਦੇਖੂਗੇ ਜੀ। ਦੀਦੀ ਕਹਿੰਦੇ ਇਸ ਤਰ੍ਹਾਂ ਵੀ ਬਣ ਜਾਂਦਾ ਜੀ। ਤੇ ਮਿਲੋ ਜੀ ਸਾਡੀ ਦੀਦੀ ਜੀ ਨੂੰ।
ਸਤਿ ਸ੍ਰੀ ਅਕਾਲ ਜੀ। ਦੇਖੋ ਜੀ, ਨਵੇਂ ਤਰੀਕੇ ਦਾ ਅਚਾਰ ਮੈਨੂੰ ਤਾਂ ਨਵਾਂ ਲੱਗਦਾ, ਲੇਕਿਨ ਪਤਾ ਨਹੀਂ ਵੀ ਪੁਰਾਣਾ ਵੀ ਹੋ ਸਕਦਾ।
ਨਹੀਂ ਨਹੀਂ, ਨਾ ਪੁਰਾਣਾ ਨਹੀਂ ਹੈਗਾ, ਨਵਾਂ ਹੀ। ਮੈਂ ਤਾਂ ਆਪ ਪਹਿਲੀ ਵਾਰ ਦੇਖਿਆ ਇਸ ਤਰ੍ਹਾਂ ਬਣਾਉਂਦੇ। ਮੈਂ ਦੂਸਰੀ ਤਰ੍ਹਾਂ ਬਣਾਉਂਦੀ, ਕੱਟ ਕੇ ਚਾਰ ਚਾਰ ਪੀਸ ਕਰਕੇ ਸਾਰਾ ਕੁਝ ਮਿਕਸ ਕਰ ਲੈਂਦੇ ਵੀ ਅਸੀਂ ਹੱਥ ਨਾਲ ਰਲਾਉਂਦੇ ਸਾਰਾ ਮਸਾਲਾ।
ਐਕਣਾ ਵੀ ਬਣਦਾ।
ਇਸ ਤਰ੍ਹਾਂ ਭਰ ਕੇ ਪਹਿਲੀ ਵਾਰ ਦੇਖਿਆ ਤੇ ਹੁਣ ਅਸੀਂ ਵੀ ਟਰਾਈ ਕਰੂੰਗੇ ਜੀ ਇੱਕ ਵਾਰ ਬਣਾ ਕੇ ਵੀ ਕਿਵੇਂ ਦਾ ਬਣਦਾ ਜੀ।
ਤੇ ਮੈਂ ਦੀਦੀ ਉਹਨਾਂ ਨੂੰ ਦਿਆ ਸੀਗਾ ਜੀ ਆਪਣਾ ਬਣਾਇਆ ਅਚਾਰ, ਤੇ ਦੀਦੀ ਉਹਨਾਂ ਨੂੰ ਪਤਾ ਨਹੀਂ ਕਿਹੋ ਜਿਹਾ ਲੱਗਿਆ ਹੋਣਾ।
ਵਧੀਆ ਤਾਂ।
ਵਧੀਆ ਬਣਿਆ ਵਾ।
ਹੂੰ।
ਮੈਂ ਤਾਂ ਅਚਾਰ ਆਪਣਾ ਪਤਾ ਨਹੀਂ ਤਿੰਨ ਚਾਰ ਜਗ੍ਹਾ ਪਹੁੰਚਾਤਾ, ਪਹਾੜ 'ਚ ਵੀ ਪਹੁੰਚ ਗਿਆ ਮੰਮੀ ਉਹਨਾਂ ਕੋਲ ਮੇਰੇ ਵਾਲਾ ਅਚਾਰ ਤਾਂ। ਮੰਮੀ ਨੇ ਕਹਿੰਦੇ ਬਣਿਆ ਹੀ ਬਹੁਤ ਸਵਾਦ ਆ। ਤੇ ਚਲੋ ਜੀ, ਹੁਣ ਅਸੀਂ ਇਹਨੂੰ ਭਰ ਲਈਏ ਜੀ ਐਨ ਚੰਗੀ ਤਰ੍ਹਾਂ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਹੁਣ ਸਾਡਾ ਅਚਾਰ ਹੋ ਗਿਆ ਜੀ ਬਣ ਕੇ ਤਿਆਰ, ਯਾਨੀ ਕਿ ਅਸੀਂ ਜਿਹੜਾ ਮਸਾਲਾ ਤਿਆਰ ਕਰਿਆ ਸੀਗਾ ਤੇ ਇਹ 'ਚ ਚਾਰ ਚਾਰ ਕੱਟ ਲਗਾਏ ਸੀਗੇ ਜੀ, ਭਰਤਾ ਇਹਨਾਂ ਨੂੰ ਐਨ ਖੋਲ ਕੇ ਚੰਗੀ ਤਰ੍ਹਾਂ ਚਾਰੋਂ ਪਾਸੇ ਤੇ ਇਹ 'ਚ ਮਸਾਲਾ। ਤੇ ਤੁਸੀਂ ਵੀ ਆਪਣਾ ਹੀ ਬਣਾ ਕੇ ਇੱਕ ਵਾਰ ਟਰਾਈ ਕਰਿਓ, ਸਾਨੂੰ ਜ਼ਰੂਰ ਦੱਸਿਓ ਵੀ ਕਿਵੇਂ ਦਾ ਬਣਿਆ ਅਚਾਰ। ਤੇ ਅਸੀਂ ਵੀ ਪਹਿਲੀ ਵਾਰ ਬਣਾਇਆ ਤੇ ਅਸੀਂ ਵੀ ਹੁਣ ਇਹਨੂੰ ਬਣ ਕੇ ਜਦੋਂ ਤਿਆਰ ਹੋਊਗਾ ਤੇ ਖਾ ਕੇ ਦੱਸੂਗੇ ਵੀ ਕਿਵੇਂ ਦਾ ਬਣਿਆ। ਤੇ ਅੱਜ ਤਾਂ ਅਸੀਂ ਇਹ 'ਚ ਮਸਾਲਾ ਭਰਿਆ ਜੀ, ਫਿਰ ਤਾਂ ਬਣਨੇ ਤਾਂ ਇਹਨੂੰ ਲੱਗੂਗੇ ਜੀ ਇੱਕ ਦੋ ਦਿਨਾਂ ਦੇ ਲੱਗ ਜਾਣੇ, ਇੱਕ ਦੋ ਤਿੰਨ ਪੰਜ ਚਾਰ ਦਿਨ ਲੱਗ ਜਾਣੇ ਜੀ ਇਹਨੂੰ ਬਣਨ ਵਾਸਤੇ।
ਪੰਜ ਚਾਰ ਦਿਨ
ਤੇ ਜਦੋਂ ਬਣ ਕੇ ਤਿਆਰ ਹੋਊਗਾ ਤੁਹਾਨੂੰ ਫੇਰ ਇਹਦੀ ਦਿਖਾਉਂਗੇ ਜੀ ਅਸੀਂ ਕਿਵੇਂ ਦਾ ਬਣਿਆ ਜੀ ਆਹ।
ਇੱਕ ਤੂੰ ਲੈ ਲਾ ਦੋ
ਦੇਖੋ ਜੀ ਐਨ ਕਿੰਨਾ ਵਧੀਆ ਲੱਗਦਾ ਹੈ ਜੀ ਆਹ ਮਸਾਲਾ ਭਰਿਆ ਵਾ ਜੀ ਇਹਨਾਂ 'ਚ।
ਸਾਡੋ, ਤੂੰ ਲੈ ਲਾ ਸਾਡੋ, ਤੂੰ ਲੈ ਲੈ ਸਾਡੋ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਅੱਜ ਆਏ ਸੀਗੇ ਜੀ ਅਸੀਂ ਖੇਤਾਂ ਵਿੱਚ ਘੁੰਮਣ, ਤੇ ਮੈਂ ਕਿਹਾ ਨਾਲੇ ਸਾਗ ਸੁਗ ਲੈ ਜੂਗੇ ਜੀ ਤੋੜ ਕੇ ਖੇਤਾਂ ਤੋਂ, ਨਾਲੇ ਔਲੇ ਦੇਖਣ ਆਏ ਸੀਗੇ, ਥੋੜਾ ਅਚਾਰ ਬਣਾ ਲੂਗੇ। ਮੈਂ ਕਿਹਾ ਦੀਦੀ ਕਹਿੰਦੇ ਔਲਿਆਂ ਦਾ ਜੇ ਮਿਲ ਗਏ ਔਲੇ। ਤੇ ਚਲੋ ਜੀ, ਹੁਣ ਦੇਖੋ ਨਾ ਤੁਸੀਂ ਵਿਊ ਚੈੱਕ ਕਰੋ ਜੀ ਖੇਤਾਂ ਦਾ, ਕਿੰਨਾ ਵਧੀਆ ਵਿਊ ਹੈ ਜੀ। ਐਨ ਠੰਡੀ ਠੰਡੀ ਹਵਾ ਚੱਲਦੀ ਹੈ ਜੀ, ਤੇ ਸਾਹਮਣੇ ਨੂੰ ਉਧਰ ਨੂੰ ਸਰੋਂ ਫੁੱਲ ਗਈ ਜੀ ਪੱਕੀ ਵੀ, ਪੀਲੇ ਪੀਲੇ ਫੁੱਲ ਕਿੰਨੇ ਵਧੀਆ ਲੱਗਦੇ ਆ ਜੀ ਸਰੋਂ ਦੇ। ਤੇ ਉਧਰ ਸਾਹਮਣੇ ਗੰਨਾ ਵਗੈਰਾ ਲਗਾਇਆ ਵਾ ਜੀ। ਆਪਣੇ ਘਰ ਧੁੱਪ ਸੀਗੀ, ਇੱਧਰ ਜੀ ਮੈਨੂੰ ਲੱਗਦਾ ਧੁੰਦ ਜੀ ਪੈਣ ਲੱਗ ਗਈ ਨਾ ਖੇਤਾਂ ਨੂੰ। ਤੇ ਅੱਜ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ ਜੀ, ਉਹ ਸਾਹਮਣੇ ਬਾਗ ਜਿਹਾ ਲੱਗਿਆ ਵਾ, ਜਿਵੇਂ ਫਲ ਫਰੂਟ ਵਗੈਰਾ ਲਗਾਏ ਹੋਏ, ਸਾਰਾ ਕੁਝ ਦਿਖਾਉਂਗੇ ਜੀ। ਸਾਡੇ ਬਲੌਗ ਨਾਲ ਬਣੇ ਰਹੋ ਜੀ ਅੱਗੇ। ਤੇ ਆਹ ਦੇਖੋ ਜੀ, ਕਿੰਨਾ ਵਧੀਆ ਲਗਾਇਆ ਜੀ, ਤੂੜੀ ਦਾ ਕੁੱਪ ਜਿਹਾ ਬੰਨ ਕੇ ਬੰਨਿਆ ਵਾ ਜੀ, ਤੇ ਆਹ ਕਿੰਨਾ ਵਧੀਆ ਲੱਗਦਾ ਹੈ। ਤੇ ਹਾਂ, ਐਵੇਂ ਨਾ ਖੇਤਾਂ 'ਚ ਤੂੜੀਆਂ ਤੂੜੀ ਦੇ ਨਾ ਕੁੱਪ ਜੇ ਬੰਨ ਲੈਂਦੇ ਵੀ ਜਿਸ ਤਰ੍ਹਾਂ ਇਹਨੂੰ ਨਾ ਬਾਅਦ 'ਚ ਜਿਵੇਂ ਆਪਾਂ ਨੂੰ ਲੋੜ ਹੁੰਦੀ ਤਾਂ ਉਰੇ ਤੋਂ ਕੱਢ ਕੇ ਲੈ ਜਾਂਦੇ ਜੀ ਤੂੜੀ ਦਾ ਕੁੱਪ ਜਿਹਾ। ਤੇ ਆਹ ਬਹੁਤ ਵਧੀਆ ਲੱਗਦਾ ਜੀ, ਕਿ ਬਣਾਇਆ ਵੀ ਕਿਸ ਤਰ੍ਹਾਂ ਇਹਨੂੰ ਬੰਨ ਬੰਨ ਕੇ ਜੀ। ਤੇ ਜਿਹੜੀ ਸਾਨੂੰ ਲੋੜ ਹੁੰਦੀ ਉਹ ਘਰ ਰੱਖ ਲੈਂਦੇ ਜੀ, ਤੇ ਬਾਕੀ ਜਿਹੜੀ ਐਕਸਟਰਾ ਬਚਦੀ ਉਹ ਖੇਤਾਂ 'ਚ ਰੱਖ ਲੈਂਦੇ ਜੀ, ਤੇ ਵੇਚਣ ਵੂਚਣ ਵਾਸਤੇ ਕੰਮ ਆ ਜਾਂਦੀ ਜੀ। ਤੇ ਤੇ ਵਿਊ ਦੇਖੋ ਜੀ ਅੱਜ ਕਿੰਨਾ ਵਧੀਆ ਖੇਤਾਂ ਦਾ ਜੀ। ਹੁਣ ਸ਼ਾਮ ਦਾ ਟਾਈਮ ਹੋ ਗਿਆ ਜੀ, ਧੁੰਦ ਜੀ ਪੈਣ ਲੱਗ ਗਈ ਜੀ। ਤੇ ਕਿੰਨਾ ਵਧੀਆ ਲੱਗਦਾ ਜੀ ਹਰਾ ਭਰਾ ਖੇਤਾਂ 'ਚ ਸਾਰੇ ਕਣਕ ਹੀ ਕਣਕ ਹੋਈ ਪਈ ਹੈ ਜੀ ਸਾਰੇ ਕਿਤੇ। ਤੇ ਹੁਣ ਕਣਕਾਂ ਨੂੰ ਪਾਣੀ ਲੱਗ ਗਿਆ ਜੀ, ਧੁੰਦਾਂ ਪੈਣੀਆਂ ਵੀ ਸ਼ੁਰੂ ਹੋ ਗਈਆਂ ਜੀ। ਤੇ ਇਹ ਦੇਖੋ ਜੀ ਸਾਹਮਣੇ ਕਿੰਨੇ ਵਧੀਆ ਲੱਗਦੇ ਆ ਜੀ ਫੁੱਲ ਲਗਾਏ ਹੋਏ ਜੀ, ਗੁਲਾਬੀ ਗੁਲਾਬੀ, ਪਿੰਕ ਪਿੰਕ।
ਤੇ ਆਹ ਦੇਖੋ ਜੀ ਕਿੰਨਾ ਵਧੀਆ ਬਣਾਇਆ ਵਾ ਜੀ ਅੰਦਰ ਬਾਗ ਜਿਹਾ, ਤੇ ਅੰਦਰ ਬੂਟੇ ਵਗੈਰਾ ਲਗਾਏ ਹੋਏ ਆ, ਫੁੱਲ ਵਗੈਰਾ, ਤੇ ਅੰਦਰ ਗੋਭੀ ਵਗੈਰਾ ਸਾਰੀ ਖੇਤੀ ਕਰੀ ਵੀ ਆ ਜੀ। ਤੇ ਅੰਦਰ ਜਾ ਕੇ ਮੈਂ ਤੁਹਾਨੂੰ ਦਿਖਾਉਂਦੀ ਹੈ ਜੀ, ਜੇ ਅੰਦਰ ਲੋਕ ਖੁੱਲ੍ਹਾ ਹੋਇਆ। ਤੇ ਉਰੇ ਜੀ ਜਿਹਨਾਂ ਦੀ ਆਹ ਕਿਆ ਕਹਿੰਦੇ ਉਹ ਜ਼ਮੀਨ ਹੈ ਜੀ, ਉਹ ਤਾਂ ਰਹਿੰਦੇ ਜੀ ਚੰਡੀਗੜ੍ਹ, ਤੇ ਉਹਨਾਂ ਨੇ ਐਵੇਂ ਹੀ ਜਿਸ ਤਰ੍ਹਾਂ ਕਿਸੇ ਭਈਆ ਵਗੈਰਾ ਰੱਖਿਆ ਵਾ, ਉਹ ਖੇਤੀ ਕਰਦੇ ਜੀ ਉਰੇ। ਤੇ ਐਵੇਂ ਸਾਰੀ ਜ਼ਮੀਨ ਦੀ ਦੇਖ ਰੇਖ, ਕਣਕ ਕੁਣਕ ਸਾਰਾ ਕੁਛ, ਪਾਣੀ ਪੂਣੀ, ਰੇਹ ਵਗੈਰਾ ਸਾਰਾ ਕੁਛ ਪਾਉਂਦੇ ਜੀ। ਤੇ ਫੁੱਲ ਦੇਖੋ ਜੀ ਤੁਸੀਂ, ਇੰਨਾ ਦੇਖੋ ਕਿੰਨੀ ਵਧੀਆ ਖੇਤੀ ਕਰੀ ਵੀ ਹੈ ਜੀ। ਤੇ ਸਾਰਾ ਬਾਹਰ ਤੋਂ ਜੰਗਲਾ ਕਰਿਆ ਵਾ ਜੀ, ਓਟ ਕਰੀ ਵੀ ਹੈ ਜੀ। ਤੇ ਆਹ ਪਪੀਤਿਆਂ ਦੇ ਬੂਟੇ ਲੱਗੇ ਹੋਏ ਜੀ। ਤੇ ਦੇਖੋ ਜੀ ਅੰਦਰ ਐਨ ਕਿਆਰੀਆਂ 'ਚ ਕਿੰਨੀ ਵਧੀਆ ਖੇਤੀ ਕਰੀ ਹੋਈ ਹੈ ਜੀ, ਤੇ ਦੇਖਣ ਨੂੰ ਵੀ ਕਿੰਨਾ ਵਧੀਆ ਲੱਗਦਾ ਹੈ ਜੀ। ਤੇ ਆਹ ਦੇਖੋ ਪਪੀਤੇ ਲੱਗੇ ਹੋਏ ਹੈ ਜੀ।
ਲਾਜੀ ਕਿੱਥੇ ਹੈ? ਦੱਸ ਦੇ, ਉਰੇ ਡੇਰੇ ਮਾ ਖੜਾ ਮੈਂ ਯਾਰ, ਘਰ ਦੇ ਆਏ ਵੇ ਨਾਲ ਬਲੌਗ ਬਣਾਉਣਾ।
ਤੇ ਚਲੋ ਜੀ ਮਿਲਦੇ ਆ ਜੀ ਤੁਹਾਨੂੰ ਫਿਰ।
ਚਲੋ।
ਪੀਰ ਹੈ ਉਰੇ।
ਤੇ ਲਓ ਜੀ ਅਸੀਂ ਆਏ ਸੀਗੇ ਜੀ ਫਾਰਮ ਹਾਊਸ ਦੇਖਣ, ਤੇ ਉਰੇ ਲੱਗਿਆ ਭਾਈ ਜਿੰਦਾ ਪਰਲੇ ਸਾਈਡ ਗੇਟ ਤੇ। ਅਸੀਂ ਜੀ ਸਾਰੇ ਜਾਲੀ ਦੇ ਆਸੇ ਪਾਸੇ ਘੁੰਮ ਲਏ ਜੀ। ਮੈਂ ਕਿਹਾ ਕਿਤੇ ਤੇ ਜਗ੍ਹਾ ਹੋਊਗੀ ਅੰਦਰ ਵੜਨ ਵਾਸਤੇ ਜੀ, ਅਸੀਂ ਦੇਖ ਕੇ ਚਲੇ ਜਾਵਾਂਗੇ ਜੀ। ਤੇ ਸਾਨੂੰ ਕਿਤੇ ਤੇ ਨਹੀਂ ਮਿਲਿਆ ਹੈਗਾ ਜੀ ਖੁੱਲ੍ਹਾ। ਤੇ ਹੁਣ ਅਸੀਂ ਜਿਨ੍ਹਾਂ ਦਾ ਫਾਰਮ ਹਾਊਸ ਉਹਨਾਂ ਨੂੰ ਫੋਨ ਕਰਿਆ ਸੀਗਾ, ਤੇ ਉਹ ਕਹਿੰਦੇ ਅਸੀਂ ਆਂਦੇ ਆ ਜੀ, ਖੋਲ ਦਿੰਦੇ ਆ, ਤੁਸੀਂ ਦੇਖ ਜਿਓ
ਆਏ ਨਾ ਕਹਿ ਤੇ ਤਾਂ ਐ ਕੌਣ ਇਹਨਾਂ ਨੂੰ ਪਤਾ ਹੀ ਨਹੀਂ।
ਇਹਨੇ ਕੱਟ ਦੇਣੀ ਵਿੱਚ ਦੀ।
ਜੀ। ਤੇ ਜੇ ਥੋੜੀ ਕੁ ਦੂਰ ਹੈ ਜੀ, ਆਣੇ ਨੂੰ ਉਹਨਾਂ ਨੂੰ ਟਾਈਮ ਲੱਗੂਗਾ ਪੰਜ ਦਸ ਮਿੰਟ। ਤੇ ਦੇਖੋ ਜੀ ਤੁਸੀਂ ਅੰਦਰ ਕਿੰਨਾ ਵਧੀਆ ਬਣਾਇਆ ਵਾ, ਸਾਰੇ ਫੁੱਲ ਵਗੈਰਾ ਤੇ ਅੰਦਰ ਸਬਜ਼ੀਆਂ, ਔਲੇ ਵਗੈਰਾ ਸਾਰਾ ਕੁਛ ਹੈ। ਕੋਈ ਚੀਜ਼ ਨਹੀਂ ਹੈਗੀ ਜਿਹੜੀ ਨਹੀਂ ਹੈ ਵੀ ਅੰਦਰ, ਸਾਰਾ ਕੁਛ ਹੈ, ਸਾਗ ਵਗੈਰਾ, ਬਾਥੂ, ਮੇਥੇ ਵਗੈਰਾ। ਆਹ ਪਤਾ ਨਹੀਂ ਕਿਆ ਚੀਜ਼ ਹੈ, ਇਹਨੂੰ ਪਤਾ ਨਹੀਂ ਕਿਆ ਕਹਿੰਦੇ ਜੀ। ਆਹ ਬੜੇ ਬੜੇ, ਪਤਾ ਨਹੀਂ
ਖੱਟੇ ਖੱਟੇ।
ਕਿਆ ਕਿਆ ਕੁਛ ਹੋਰ ਕਹਿਣਾ।
ਖੱਟੇ ਖੱਟੇ ਨਹੀਂ ਹੈਗੇ, ਆਹ ਹੋਰ ਕੁਛ ਹੈ, ਖੱਟੇ ਜਿਹੇ ਨਹੀਂ ਹੈਗੇ ਹੈਗੇ।
ਨਹੀਂ, ਖੱਟੇ ਹੈ।
ਤੇ ਲਓ ਜੀ ਅਸੀਂ ਪਹੁੰਚ ਗਏ ਸੀਗੇ ਫਾਰਮ ਹਾਊਸ ਤੇ। ਪਹਿਲਾਂ ਲੌਕ ਸੀਗਾ ਜੀ, ਉਹ ਗਏ ਵੇ ਸੀਗੇ ਜੀ ਕਿਤੇ, ਤੇ ਹੁਣ ਪਹੁੰਚ ਗਏ ਜੀ ਉਰੇ। ਤੇ ਹੁਣ ਆਹ ਖੋਲ੍ਹਤਾ ਜੀ ਜਿੰਦਾ ਵਗੈਰਾ, ਤੇ ਹੁਣ ਤਾਂ ਤੁਹਾਨੂੰ ਅਸੀਂ ਸਾਰਾ ਅੰਦਰ ਤੋਂ ਦਿਖਾਉਂਗੇ ਜੀ ਕਿੰਨਾ ਵਧੀਆ ਅੰਦਰ ਕਰੀ ਵੀ ਹੈ ਜੀ, ਸਬਜ਼ੀ ਵਗੈਰਾ ਲਗਾਈ ਵੀ ਹੈ ਸਾਰੇ ਫਾਰਮ ਹਾਊਸ 'ਚ। ਤੇ ਜਿਨ੍ਹਾਂ ਦਾ ਫਾਰਮ ਹਾਊਸ ਹੈ ਜੀ ਉਹ ਚੰਡੀਗੜ੍ਹ ਰਹਿੰਦੇ ਜੀ, ਤੇ ਉਹਨਾਂ ਨੇ ਰੱਖੇ ਵੀ ਹੈ ਜੀ ਉਰੇ ਜਿਸ ਤਰ੍ਹਾਂ ਖੇਤੀ ਕਰਨ ਵਾਸਤੇ। ਤੇ ਦੇਖੋ ਕਿੰਨੀ ਵਧੀਆ ਖੇਤੀ ਕਰੀ ਹੈ। ਤੇ ਆਹ ਬੂਟਾ ਦੇਖੋ ਕਿੰਨਾ ਵਧੀਆ ਲੱਗਦਾ ਹੈ ਜੀ ਖਜੂਰ ਦਾ।
ਤੇ ਭੈਣਾ ਚਲੋਗੀ ਕਮਾਈ ਦਾ।
ਆ ਜਾਓ ਚਲੋ ਅੱਗੇ।
ਤੇ ਆਹ ਦੇਖੋ ਗੋਭੀ ਲਗਾਈ ਹੋਈ ਹੈ ਜੀ, ਫੁੱਲ ਦੇਖਿਓ। ਤੇ ਇੱਧਰ ਦੇਖੋ ਪਪੀਤੇ ਦੇ ਬੂਟੇ, ਤੇ ਆਹ ਪਪੀਤਾ ਦੇਖੋ, ਇੰਨਾ ਛੋਟਾ ਜਿਹਾ ਬੂਟਾ ਹੈ ਜੀ ਯਾਰ, ਫੁੱਲ ਭਰਿਆ ਪਿਆ ਜੀ। ਤੇ ਦੇਖੋ ਕਿੰਨਾ ਵਧੀਆ ਲੱਗਦੇ ਆ ਜੀ, ਭਰਿਆ ਪਿਆ ਨਾ। ਇਹਨਾਂ ਦੀ ਸਬਜ਼ੀ ਵੀ ਬਣ ਜਾਂਦੀ ਕੱਚੇ ਪਪੀਤਿਆਂ ਦੀ, ਹਨਾ।
ਕੱਚਿਆਂ ਦੀ, ਹਾਂ। ਇੱਕ ਇਹ ਲੱਗਾ ਆ।
ਤੇ ਇੱਧਰ ਦੇਖੋ ਹੈ ਬਿਲਕੁਲ ਛੋਟੇ ਛੋਟੇ ਬੂਟੇ, ਪਰ ਇਹਨਾਂ 'ਤੇ ਸਬਜ਼ੀ ਕਿੰਨੀ ਵਧੀਆ ਲੱਗੀ, ਹਰੇ ਭਰੇ ਪਏ ਸਾਰੇ, ਫੁੱਲ ਕਿੰਨੇ ਵਧੀਆ ਲਗਾਏ, ਸਾਰਾ ਕੁਝ ਕਿੰਨਾ ਵਧੀਆ ਕਰਿਆ ਹੋਇਆ ਨਾ।
ਹੈ ਕਿਆ ਚੀਜ਼ ਆ?
ਪਪੀਤਾ।
ਤੇ ਉਧਰ ਨੂੰ ਦੇਖੋ ਸਾਰੇ ਕਿਤੇ ਯਾਨੀ ਕਿ ਬਾਗ ਵਗੈਰਾ, ਸਾਰੇ ਫੁੱਲਾਂ ਦਾ, ਸਬਜ਼ੀਆਂ ਦਾ ਸਾਰਾ, ਯਾਨੀ ਕੋਈ ਚੀਜ਼ ਨਹੀਂ ਬੰਦ ਦਿਖਦੀ ਹੈਗੀ ਜਿਹੜੀ ਨਹੀਂ ਹੈ ਵੀ ਉਰੇ। ਸਾਰਾ ਕੁਝ ਕਰਿਆ ਵਾ ਜੀ, ਸਾਰਾ ਕੁਝ ਲਗਾਇਆ ਵਾ, ਨਿੰਬੂ, ਮੌਸਮੀਆਂ ਵਗੈਰਾ, ਫਲ ਫਰੂਟ ਸਾਰਾ ਇਹ ਦਿਖਦਾ ਹੈ ਅੰਦਰ ਲੱਗੇ ਵਾ ਨਾ, ਅਮਰੂਦ ਵਗੈਰਾ।
ਆ ਜਾਓ, ਆ ਜਾਓ, ਅੱਗੇ ਨੂੰ ਆ ਜਾਓ।
ਤੇ ਅੱਜ ਤੁਹਾਨੂੰ ਅੱਗੇ ਵੀ ਦਿਖਾਉਂਗੇ ਜੀ ਸਾਰਾ।
ਇਹ ਗੋ
ਤੇ ਆਹ ਦੇਖੋ ਜੀ, ਗੋਭੀ ਵਗੈਰਾ ਸਾਰੇ ਲਗਾਈ ਹੋਈ ਹੈ ਜੀ ਉਰੇ ਸਬਜ਼ੀ, ਤੇ ਕਿੰਨੇ ਵਧੀਆ ਤਰੀਕੇ ਨਾਲ ਕਰਿਆ ਵਾ ਇਹਨਾਂ ਨੇ
ਉਹ ਧਨੀਆ
ਇਹ ਤਾਂ ਫਟ ਰਹੀ ਹੈ।
ਕਿਆਰੀਆਂ ਬਣਾ ਬਣਾ ਕੇ। ਧਨੀਆ
ਤੈਨੂੰ ਨਹੀਂ ਆ ਰਿਹਾ। ਇਹ ਯਾਰ
ਉਹ
ਫੁੱਲਾਂ ਦੇ ਨਾਲ ਕਿੰਨਾ ਸੋਹਣਾ। ਸਿੰਮੂ ਉਰੇ ਆ ਜਾ ਪੁੱਤ।
ਇੱਧਰ ਪਾਰਕ ਹੈ ਜਿਹੜਾ ਜੀ।
ਤੇ ਆਹ ਦੇਖੋ, ਛੋਟੀ ਜਿਹੀ ਪਾਰਕ ਬਣਾਈ ਹੋਈ ਹੈ ਜੀ।
ਮੈਨੂੰ ਪੂਰਾ ਕਰ ਹੈ।
ਇਹ ਸੰਤਰਾ ਦਾ ਬੂਟਾ
ਸੰਤਰੇ ਹੁਣ ਤਾਂ ਲੱਗਦੇ ਤਾਂ ਹੋਣੀ ਹੈ।
ਉਹ ਦੇਖੋ ਪਾਣੀ ਇਹਨਾਂ ਨੂੰ ਖਾ ਖਾ ਕੇ ਰੱਜੇ ਹੋਏ।
ਲੱਗਦੇ ਆ ਉਹ।
ਦੇਖੋ ਇਹਦਾ ਅਮਰੂਦ ਕਿੰਨਾ ਭਰਿਆ ਪਿਆ ਜੀ ਹਨਾ
ਹੂੰ
ਜੀ। ਅਮਰੂਦ ਦੇਖੋ ਕਿੰਨੇ ਵਧੀਆ ਲੱਗੇ, ਬੜੇ ਬੜੇ ਤੇ ਐਨ ਭਰਿਆ ਪਿਆ ਜੀ, ਪਰ ਵਿੱਚ ਪੱਕੇ ਹੋਏ ਵੀ ਹੈਗੇ ਜੀ। ਤਾਂ ਆਪਣਾ ਵੀ ਹੋ ਗਿਆ ਇੰਨਾ ਇਹਦੇ ਪਰ ਇੰਨਾ ਫਲ ਲੱਗਿਆ ਬਈ ਬੂਟਾ ਆਪਣਾ ਵੀ ਝੁਕ ਗਿਆ ਥੱਲੇ ਨੂੰ ਜੀ, ਇੰਨਾ ਹੋਣੇ ਕਰਕੇ, ਵੇਟ ਹੋਣੇ ਕਰਕੇ ਇਹਦੇ ਪਰ।
ਇਹ ਦੇਖੋ ਜੀ, ਇਹ ਦੇਖੋ ਇੱਧਰ
ਤੇ ਅੰਬਾਂ ਦੇ ਦਰਖਤ,
ਉਹ ਸਾਹਮਣੇ ਜਾਮਣ, ਉਹ ਬਹੁਤ ਲੱਗਦੀ ਜਾਮਣ।
ਆਹ ਪਤਾ ਨੀ ਕਿਆ ਚੀਜ਼ ਹੈ ਨਾ, ਅੰਬ ਹੀ ਹੈ ਨਾ, ਆੜੂ।
ਆੜੂ। ਹੂੰ
ਆੜੂ ਦਾ ਬੂਟਾ ਖੜਾ ਹੋਣਾ ਨਾ।
ਰੱਖਣਾ ਹੀ ਹੁੰਦਾ,
ਮੰਮੀ, ਹੈਪੀ ਦੀਵਾਲੀ ਮੰਮਾ।
ਆੜੂ ਲੱਗਦੇ ਆ।
ਸਾਡੀ ਸਿਮੂ ਹੈਪੀ ਸਾਡੀ ਸਿਮੂ ਹੈਪੀ ਦੀਵਾਲੀ ਲੱਗੀ ਹੈ ਜੀ ਮਨਾਉਣ।
ਫੁੱਲ ਹੈ, ਫੁੱਲ ਹੈ।
ਹੂੰ ਤੇ ਆਹ ਦੇਖੋ ਜੀ, ਔਲਿਆਂ ਦਾ ਬੂਟਾ ਕਿੰਨੇ ਲੱਗੇ, ਭਰਿਆ ਪਿਆ ਬੂਟਾ ਜੀ। ਅਸੀਂ ਹੁਣ ਉਰੇ ਤੇ ਔਲੇ ਲੈ ਕੇ ਜਾਉਂਗੇ ਜੀ। ਤੇ ਅਸੀਂ ਔਲੇ ਲੱਭਦੇ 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 ਉਰੇ ਤੱਕ ਪਹੁੰਚ ਗਏ ਜੀ। ਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਰੇ ਔਲੇ ਲੱਗੇ, ਤਾਂ ਅਸੀਂ ਆ ਗਏ ਜੀ। ਤੇ ਮੈਂ ਕਿਹਾ ਔਲੇ ਲੈ ਕੇ ਜਾਊਂਗੀ ਪਾਉਣ ਵਾਸਤੇ ਜੀ। ਤੇ ਮੈਂ ਤਾਂ ਪਾ ਲਿਆ ਸੀਗਾ ਜੀ, ਦੀਦੀ ਕਹਿੰਦੇ ਅਸੀਂ ਵੀ ਪਾਣਾ ਥੋੜਾ ਜਿਹਾ ਅਚਾਰ ਜੀ। ਤੇ ਆ ਇੱਧਰ ਜਾਮਣਾ ਦਾ ਬੂਟਾ ਤੇ ਇੱਧਰ ਕੇਲੇ ਵਗੈਰਾ ਸਾਰੇ ਲੱਗੇ ਵੀ ਜੀ ਬੂਟੇ।
ਇੱਕ ਹਮ ਓ ਕੋ ਕੋ ਕੋ।
ਬਹੁਤ ਵਧੀਆ ਬਣਾਇਆ ਵਾ ਜੀ ਇਹਨਾਂ ਨੇ ਫਾਰਮ।
ਉਧਰੋਂ ਆਇਓ।
ਤੇ ਆਹ ਦੇਖੋ ਜੀ, ਇੱਧਰ ਚੀਕੂਆਂ ਦਾ ਬੂਟਾ ਲੱਗਿਆ ਵਾ ਜੀ। ਤੇ ਚੀਕੂ ਦੇਖੋ ਕਿੰਨੇ ਵਧੀਆ ਲੱਗੇ ਤੇ ਦੇਖੋ ਕਿੰਨੇ ਵਧੀਆ ਲੱਗਦੇ ਆ ਜੀ। ਤੇ ਹਜੇ ਹਜੇ ਕੱਚੇ ਆ ਜੀ, ਪੱਕੇ ਵੀ ਨਹੀਂ ਹੈਗੇ ਆਹ। ਤੇ ਐਨ ਭਰਿਆ ਪਿਆ ਜੀ ਬੂਟਾ ਚੀਕੂਆਂ ਦਾ, ਸਾਰਾ ਕੁਝ ਲਗਾਇਆ ਵਾ ਜੀ ਇਹਨਾਂ ਨੇ। ਤੇ ਆਹ ਤੁਹਾਨੂੰ ਅੰਦਰ ਨੂੰ ਜਾ ਕੇ ਵੀ ਦਿਖਾਉਂਦੇ ਜੀ, ਉਧਰ ਮੱਕੀ ਵਗੈਰਾ ਵੀ ਲਗਾਇਆ ਵਾ ਜੀ।
ਤੇ ਇੱਧਰ ਦੇਖੋ ਜੀ ਬੇਰੀ ਲੱਗੇ, ਬੇਰ ਲੱਗੇ ਵੀ ਜੀ ਆਹ ਬੇਰੀ ਤੇ ਤੇ ਭਰੀ ਪਈ, ਹਜੇ ਪੱਕੇ ਤਾਂ ਨਹੀਂ ਹੈਗੇ ਪਰ ਕੱਚੇ ਹੈ ਜੀ, ਜੇ ਪੱਕੂਗੇ ਫੇਰ ਖਾਣ ਵਾਸਤੇ ਹੁੰਦੇ, ਹਜੇ ਕੱਚੀ ਹੈ ਜੀ, ਕੱਚੇ ਆ। ਤੇ ਆਹ ਉਹ ਬੇਰ ਹੈ ਜਿਹੜੇ ਬੜੇ ਬੜੇ ਹੁੰਦੇ ਆਪਾਂ ਨੂੰ ਦੁਕਾਨਾਂ ਤੋਂ ਵੀ ਮਿਲ ਜਾਂਦੇ ਜੀ ਖਾਣ ਵਾਸਤੇ। ਤੇ ਇੱਧਰ ਮੈਨੂੰ ਹੋਰ ਸਭ ਤੋਂ ਜ਼ਿਆਦਾ ਜੀ ਇੱਧਰ ਫਲਾਵਰ ਬਹੁਤ ਵਧੀਆ ਲੱਗੇ ਜੀ। ਐਨੇ ਦੇਖੋ ਕਿਵੇਂ ਫਲਾਵਰਾਂ ਦੇ ਬੂਟੇ ਕਿੰਨੇ ਸੋਹਣੇ ਲੱਗੇ ਵੀ ਜੀ, ਤੇ ਭਰਿਆ ਪਿਆ ਜੀ ਸਾਰੇ ਕਿਤੇ। ਤੇ ਇਹਦੇ ਨਾਲ ਨਾ ਫਾਰਮ ਹਾਊਸ ਦੀ ਤਾਂ ਫਲਾਵਰਾਂ ਨਾਲ ਹੀ ਤੇ ਸ਼ੋਜ ਵੀ ਬਹੁਤ ਜ਼ਿਆਦਾ ਵਧੀਆ ਬਣੀ ਵੀ ਹੈ ਜੀ, ਤੇ ਦੇਖਣ ਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਜੀ। ਤੇ ਇੱਧਰ ਦੇਖੋ ਜੀ ਮੱਕੀ ਵਗੈਰਾ ਲਗਾਈ ਹੈ ਜੀ ਸਾਰੇ ਕਿਤੇ, ਤੇ ਦੇਖੋ ਕਿੰਨੀ ਵਧੀਆ ਲੱਗਦੀ ਹੈ ਜੀ ਮੱਕੀ ਦੀ ਖੇਤੀ ਕਰੀ ਹੋਈ। ਤੇ ਤੁਸੀਂ ਮੈਨੂੰ ਸਾਰੇ ਕਮੈਂਟਾਂ ਦੱਸਿਓ ਵੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ, ਤੇ ਅੱਜ ਅਸੀਂ ਤੁਹਾਨੂੰ ਫਾਰਮ ਹਾਊਸ ਦਿਖਾਇਆ ਸੀਗਾ ਵੀ ਤੁਹਾਨੂੰ ਵਧੀਆ ਲੱਗਿਆ ਦੇਖਣ ਨੂੰ। ਤੇ ਇੱਧਰ ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਅਸੀਂ ਉਰੇ ਘੁੰਮਣ, ਮਤਲਬ ਇਹ ਰਹਿੰਦੇ ਆ ਮੋਹਾਲੀ, ਮੋਹਾਲੀ ਵਾਲੀ ਸਾਈਡ ਇਹ ਰਹਿੰਦੇ ਜੀ, ਮੋਹਾਲੀ ਵਾਲੀ ਸਾਈਡ।
ਹਾਂਜੀ ਹਾਂਜੀ,
ਬਾਕੀ ਦਾ ਸਾਰੇ ਫਲ ਫਰੂਟ, ਮੱਕੀ ਵਗੈਰਾ, ਸਾਰੇ ਅਮਰੂਦ, ਬੇਰੀ ਬੂਰੀ, ਚੀਕੂ, ਸਾਰੇ ਬੂਟੇ ਲਾਏ ਵੇ ਜੀ ਇਹਨਾਂ ਨੇ।
ਐਵੇਂ ਵੀ ਨਾ ਦੇਖਣ 'ਚ ਜੇ ਅਸੀਂ ਆਪਾਂ ਅੰਦਰ ਐਂਟਰ ਹੋਏ ਨਾ ਤਾਂ ਜੀ ਵੀ ਇੰਨਾ ਵਧੀਆ ਲੱਗਦਾ ਔਰ ਇਹਦਾ ਦੇਖਣੇ ਨੂੰ ਵੀ ਐਂ ਜੀ ਕਰਦਾ ਵੀ ਉਰੀ ਰਹਿ ਜਾਈਏ।
ਹਾਂਜੀ ਹਾਂਜੀ, ਇੱਧਰ ਸਾਡੀ ਜ਼ਮੀਨ ਜੀ।
ਬਣਾਇਆ ਵਾ ਹੀ ਇੰਨਾ ਵਧੀਆ ਨਾ।
ਹਾਂਜੀ ਹਾਂ, ਜ਼ਮੀਨ ਹੈ ਨਾ ਇੱਧਰ ਸਾਡੀ।
ਹੂੰ ਹੂੰ
ਹਾਂਜੀ, ਬਹੁਤ ਵਧੀਆ ਬਣਾਇਆ ਜੀ,
ਹੂੰ ਇਹ ਅੰਬਾਂ ਦੇ ਬੂਟੇ, ਯਾਨੀ ਨਿੰਬੂਆਂ ਦੇ, ਸੰਤਰਿਆਂ ਦੇ, ਸਾਰੇ ਕਾਸੀ ਯਾਨੀ ਸਾਰਾ ਕੁਝ ਲਗਾਇਆ ਹੋਇਆ, ਆੜੂ ਵਗੈਰਾ, ਨਾਸਪਤੀਆਂ ਵਗੈਰਾ।
ਹਰੇਕ ਚੀਜ਼ ਹੈ ਜੀ।
ਦੇਖੋ ਨਾਸਪਤੀਆਂ ਦਾ ਬੂਟਾ ਦੇ ਪੱਤੇ ਝੜ ਗਏ ਜੀ ਹੁਣ, ਤੇ ਨਾਸਪਤੀਆਂ ਹਜੇ ਹੁੰਦੀਆਂ ਨਹੀਂ ਜੀ।
ਉਹ ਪਤਾ ਜੀ ਉਹ ਕਾਹਦਾ ਬੂਟਾ ਜੀ?
ਹੂੰ ਉਹ ਨਹੀਂ ਮੈਨੂੰ ਪਤਾ ਕਾਹਦਾ ਬੂਟਾ ਹੈ, ਉਹ ਮੈਨੂੰ ਵੀ ਨਹੀਂ ਪਤਾ ਲੱਗਿਆ। ਅਖਰੋਟ ਵਗੈਰਾ ਤਾਂ ਨਹੀਂ ਇਹ, ਪਤਾ ਨਹੀਂ ਆ ਕਾਹਦਾ ਹੈ।
ਪਿੱਪਲ ਹੈ,
ਪਿੱਪਲ ਨਹੀਂ ਹੈਗਾ, ਪਿੱਪਲ ਐਕੜਾਂ ਦਾ ਨਹੀਂ ਹੁੰਦਾ ਇਹ, ਅਖਰੋਟ ਵਗੈਰਾ ਲੱਗਦਾ ਮੈਨੂੰ।
ਫਰੂਟ ਹੈ ਨਾ ਜੀ।
ਹਾਂ
ਇਹ ਬੇਰ ਕਿੱਡੇ ਕਿੱਡੇ ਲੱਗੇ।
ਹਾਂ ਮੈਂ ਦੇਖੇ ਅਗਲੇ। ਤੇ ਆਹ ਦੇਖੋ ਨਾ ਕਿੰਨੇ ਉਹ ਚੀਕੂ ਚੀਕੂ ਭਰਿਆ ਪਿਆ ਬੂਟਾ ਨਾ।
ਹੂੰ, ਇਹ ਵੀ ਚੀਕੂਆਂ ਦਾ,
ਹੂੰ
ਅਮਰੂਦ ਲੈ ਕੇ।
ਅਮਰੂਦ ਆਪਣੇ ਘਰ ਬਹੁਤ ਲੱਗੇ ਵੇ। ਆਪਾਂ ਤਾਂ ਵੈਸੇ ਘੁੰਮਣ ਆ ਗਏ ਸੀਗੇ, ਮੈਂ ਕਿਹਾ ਘੁੰਮ ਕੇ ਆਂਦੇ ਦੇਖਦੇ ਕਿਆ ਹੈ।
ਫਿਰ ਕਿਆ ਹੋ ਗਿਆ? ਕੋਈ ਚੱਕਰ ਨਹੀਂ।
ਰੁਕ ਜਾਓ, ਬਣ ਵਲੌਗ ਸ਼ੁਰੂ ਸ਼ੁਰੂ ਨਹੀਂ ਕਰਿਆ ਪਤਾ ਹੀ ਸੀ ਕੈਮਰਾ। ਤੇ ਲਓ ਜੀ ਅਸੀਂ ਪਹੁੰਚ ਗਏ ਸੀਗੇ ਜੀ ਅੰਦਰ, ਜਿੱਥੇ ਇਹਨਾਂ ਨੇ ਵਾ- ਇਹਨਾਂ ਨੂੰ ਰਹਿਣ ਵਾਸਤੇ ਬਣਾਇਆ ਵਾ, ਜਿਹੜੇ ਯਾਨੀ ਕਿ ਖੇਤੀ ਵਗੈਰਾ ਕਰਦੇ ਤੇ ਜਿਨ੍ਹਾਂ ਨੂੰ ਜ਼ਮੀਨ ਦੀ ਰਾਖੀ ਵਾਸਤੇ ਰੱਖਿਆ ਵਾ ਜੀ, ਉਹਨਾਂ ਨੂੰ ਘਰ ਬਣਾ ਕੇ ਦਿਆ ਵਾ ਜੀ ਅੰਦਰ ਰਹਿਣ ਵਾਸਤੇ। ਤੇ ਦੇਖੋ ਕਿੰਨਾ ਵਧੀਆ ਬਣਾਇਆ ਵਾ ਜੀ ਪਾਰਕ। ਤੇ
ਇਹ ਚੱਲ ਜਾਂਦਾ।
ਇਹ ਸਾਲ ਬਾਅਦ।
ਆਹ ਪਤਾ ਨਹੀਂ ਕਾਹਦੇ ਬੂਟੇ, ਖਜੂਰਾ ਹੀ ਕਹਿੰਦੇ ਨਾ ਦੀਦੀ ਇਹਨਾਂ ਨੂੰ, ਕੁਛ ਹੋਰ ਕਹਿੰਦੇ ਨਾ ਉਹਨਾਂ ਨੂੰ, ਜਿਹੜੇ ਬੂਟੇ ਲੱਗੇ ਵੇ ਇੱਥੇ।
ਨਾ ਨਾ, ਇਹ ਤਾਂ ਕਾਹਨੂੰ? ਉਹ ਜਿਹੜੇ ਲੱਗੇ ਆ।
ਖਜੂਰ ਨਹੀਂ ਕਹਿੰਦੇ ਇਹਨਾਂ ਨੂੰ, ਕੁਛ ਹੋਰ ਕਹਿੰਦੇ।
ਹਾਂ, ਇਹ ਤਾਂ ਉਹ ਹੋ ਸ਼ੋਅ ਵਾਸਤੇ।
ਸ਼ੋਅ ਵਾਸਤੇ ਉਹ ਤਾਂ।
ਹਾਂ, ਤੇ ਦੇਖਣੇ ਨੂੰ ਕਿੰਨੇ ਵਧੀਆ ਲੱਗਦੇ ਨੇ।
ਚਾਰੇ ਸਾਈਡਾਂ ਲਾਈਆਂ।
ਉਹ ਕੀ
ਤੇ
ਸੇਕਣੇ ਨੂੰ।
ਇੱਧਰ ਦੇਖੋ ਜੀ, ਸ਼ਾਮ ਨੂੰ ਜਿਵੇਂ ਠੰਡ ਠੁੰਡ ਹੋ ਜਾਂਦੀ ਜੀ, ਅੱਗ ਸੇਕਣ ਵਾਸਤੇ ਬਣਾਇਆ ਵਾ ਜੀ ਗੋਲ, ਤੇ ਨਾਲ ਹੀ ਇਹਨਾਂ ਨੇ ਲੱਕੜ ਦੀ ਚੇਅਰ ਵੀ ਬਣਾਤੀ ਆ ਜੀ ਬੈਠਣ ਵਾਸਤੇ, ਵੀ ਬੈਠ ਬੈਠ ਕੇ ਅੱਗ ਵੀ ਸੇਕੀ ਜਾਏ ਨਾਲ ਨਾਲ। ਵਿੱਚ ਵਿੱਚ ਨਹੀਂ ਵੜੀ ਹੁੰਦਾ, ਵਿੱਚ ਨਹੀਂ ਵੜੀ ਹੁੰਦਾ।
ਹੈ।
ਤੇ ਬਹੁਤ ਵਧੀਆ ਬਣਾਇਆ ਵਾ ਜੀ ਬਾਹਰ ਵੀ, ਜਿਵੇਂ ਸਬਜ਼ੀ ਵਗੈਰਾ ਕਿਆਰੀਆਂ 'ਚ ਲਗਾਈ ਆ, ਉਹ ਵੀ ਬਹੁਤ ਵਧੀਆ, ਤੇ ਅੰਦਰ ਵੀ ਸਾਰਾ ਕੁਝ ਵਧੀਆ ਬਣਾਇਆ ਵਾ ਜੀ।
ਤਾਂ ਕਰੂੰਗੀ।
ਤੇ ਜਿਹੜੇ ਜੀ ਉਰੇ ਰਹਿੰਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਆਪਣਾ ਫਾਰਮ ਹਾਊਸ ਦਿਖਾਤਾ ਜੀ।
ਮੈਂ ਨੂੰ
ਉਹ ਦੇਖੋ ਜੀ ਕਿੰਨੇ ਛੋਟੇ ਛੋਟੇ ਤੇ ਕਿਊਟ ਕਿਊਟ ਡੌਗੀ ਹੈ ਜੀ ਉਰੇ, ਤੇ ਕਿਵੇਂ ਲੱਗਿਆ ਜੀ ਖੇਲਣ।
ਡੌਗੀਆਂ ਵਾਸਤੇ।
ਡੌਗੀਆਂ ਵਾਸਤੇ ਪਾਰਕ ਬਣਾਈ ਹੋਈ ਹੈ।
ਹਾਂ, ਚਾਰ ਹੈ ਨਾ, ਤੇ ਹੈ ਕਿੰਨੇ ਸੋਹਣੇ ਸਾਰੇ ਛੋਟੇ ਛੋਟੇ।
ਰੌਣਕਾਂ ਤਾਂ ਇਹਨਾਂ ਨਾਲ ਲਾਈ ਵੀਆਂ।
ਹੂੰ।
ਪਾਪੇ ਨੂੰ ਕਹਿ ਦੂੰਗਾ। ਪਾਪੇ ਨੂੰ।
ਚਲੋ ਬਸ ਆ ਜਾਓ।
ਮੈਂ ਕਤਾ ਦੀ ਦੂੰਗੀ ਆ ਗਈ।
ਆ ਲੋ ਜੀ, ਆ ਹੈਗੀ ਜੀ ਆਪਣੀ ਮੋਟਰ ਤੇ। ਅਸੀਂ ਆਪਣੀ ਮੋਟਰ ਤੇ ਆਏ ਸੀਗੇ ਤੇ ਪਹਿਲਾਂ ਤੁਹਾਨੂੰ ਫਾਰਮ ਹਾਊਸ ਦਿਖਾਇਆ ਸੀਗਾ, ਤੇ ਹੁਣ ਅਸੀਂ ਪਹੁੰਚ ਗਏ ਜੀ ਮੋਟਰ ਤੇ। ਤੇ ਉੱਧਰ ਸਾਡੀ ਅਮਰੂਦ ਲੱਗੀ ਹੈ ਜੀ ਖਾਣ ਸਿੰਮੂ ਰਾਣੀ। ਤੇ ਆ ਹੈਗੇ ਜੀ ਸਾਹਮਣੇ ਨੂੰ ਸਾਡੇ ਖੇਤ ਜੀ, ਤੇ ਇੱਧਰ ਡੈਡੀ ਨੇ ਖੇਤੀ ਕਰੀ ਵੀ ਹੈ, ਜਿਵੇਂ ਕਣਕ ਵਗੈਰਾ ਲਗਾਈ ਹੈ, ਤੇ ਰਾਤ ਨੂੰ ਡੈਡੀ ਪਾਣੀ ਪੂਣੀ ਲਗਾਉਣ ਆਉਂਦੇ ਜੀ ਉਰੇ। ਤੇ ਦੇਖੋ ਜੀ ਹੁਣ ਸ਼ਾਮ ਦਾ ਟਾਈਮ ਹੋ ਗਿਆ ਤੇ ਸੂਰਜ ਛਿਪਣ ਲੱਗ ਗਿਆ ਜੀ, ਤੇ ਧੁੰਦ ਵੀ ਪੈਣ ਲੱਗ ਗਈ ਜੀ ਹੁਣ।
ਹੁਣ ਅਸੀਂ ਚੱਲੇ ਘਰ ਨੂੰ।
ਤੇ ਹੁਣ ਚੱਲੇ ਜੀ ਅਸੀਂ ਘਰ ਨੂੰ, ਤੇ ਬਾਕੀ ਤੁਹਾਨੂੰ ਦਊਂਗੇ ਜੀ ਘਰ ਜਾ ਕੇ ਬਲੌਗ ਅਸੀਂ। ਤੇ ਉਹ ਸਾਹਮਣੇ ਦੇਖੋ ਜੀ ਕਿੰਨਾ ਵਧੀਆ ਗੰਨਾ ਲੱਗਿਆ ਵਾ ਨਾ ਗੰਨਾ,
ਇਹ ਉੱਪਰ ਨੂੰ ਪਾਣੀ ਚੱਲਦਾ ਇਹਦੇ। ਜੇ ਜਿਹੜੀ ਆ ਚੀਜ਼ ਨਹੀਂ ਪੈਪ ਚਿੱਟਾ ਜਿਹਾ, ਇਹ ਉੱਪਰ ਨੂੰ ਪਾਣੀ ਚ ਚੱਲਦਾ ਜੇ ਵੱਜ ਜਾਵੇ ਪਾਣੀ।
ਹਾਂ।
ਤੇ ਵਿਊ ਚੈੱਕ ਕਰੋ ਜੀ ਤੁਸੀਂ, ਕਿੰਨਾ ਵਧੀਆ ਲੱਗਦਾ ਜੀ ਖੇਤਾਂ ਦਾ। ਲਓ ਜੀ, ਅਸੀਂ ਗਏ ਸੀਗੇ ਜੀ ਖੇਤਾਂ 'ਚ ਘੁੰਮਣ, ਤੇ ਹੁਣ ਅਸੀਂ ਆ ਗਏ ਸੀਗੇ ਜੀ ਖੇਤਾਂ 'ਚ ਘੁੰਮ ਕੇ ਵਗੈਰਾ ਸਾਰਾ ਕੁਛ। ਤੇ ਅਸੀਂ ਜਿੱਥੇ ਘੁੰਮਣ ਗਏ ਸੀਗੇ ਉੱਥੇ ਦਾ ਮੈਨੂੰ ਫਾਰਮ ਹਾਊਸ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਜੀ। ਦੇਖਣ ਕੀ ਕਰੀ ਸੀਗੀ ਜੀ, ਸਾਰਾ ਕੁਝ ਬਹੁਤ ਵਧੀਆ ਲੱਗਦਾ ਸੀਗਾ ਜੀ ਦੇਖਣ ਨੂੰ। ਤੇ ਹੁਣ ਅਸੀਂ ਆ ਗਏ ਜੀ ਘਰ, ਤੇ ਮੈਂ ਬਣਾਈ ਸੀਗੀ ਸਵੇਰੇ ਮਾਹਾਂ ਦੀ ਦਾਲ, ਤੇ ਫਿਰ ਡੈਡੀ ਨੇ ਮੈਨੂੰ ਫਰਮਾਇਸ਼ ਕਰਤੀ ਵੀ ਨਾਲ ਮੱਕੀ ਦੀ ਰੋਟੀ ਬਣਾ ਲਓ ਜੀ। ਤੇ ਹੁਣ ਲੱਗਿਆ ਜੀ ਮੈਂ ਮੱਕੀ ਦਾ ਗਰਮ ਗਰਮ ਪ੍ਰਸ਼ਾਦਾ ਬਣਾਉਣ, ਤੇ ਆ ਜਾਓ ਜੀ ਤੁਸੀਂ ਵੀ ਖਾ ਲਓ ਜੀ ਗਰਮਾ ਗਰਮ ਪ੍ਰਸ਼ਾਦਾ। ਤੇ ਦੇਖੋ ਜੀ ਕਿੰਨਾ ਵਧੀਆ ਗੋਲ ਗੋਲ ਪ੍ਰਸ਼ਾਦਾ ਬਣ ਕੇ ਆਉਂਦਾ ਜੀ ਮੱਕੀ ਦਾ, ਤੇ ਨਾਲ ਮੱਕੀ ਦੀ ਰੋਟੀ ਹੋਵੇ, ਨਾਲ ਮਾਂਹ ਦੀ ਦਾਲ ਹੋਵੇ ਚੂਰ ਕੇ, ਤੇ ਖਾਣੇ ਦਾ ਜੀ ਆਨੰਦ ਹੀ ਆ ਜਾਂਦਾ ਜੀ, ਤੇ ਬਹੁਤ ਮਜ਼ਾ ਆ ਜਾਂਦਾ ਜੀ ਖਾਣ ਦਾ। ਤੇ ਐਨ ਗਰਮਾ ਗਰਮ ਪ੍ਰਸ਼ਾਦਾ ਬਣ ਲੱਗਿਆ ਹੋਇਆ ਜੀ ਮੱਕੀ ਦਾ। ਤੇ ਹੁਣ ਚਲੋ ਜੀ ਮੈਂ ਪਹਿਲਾਂ ਗਰਮਾ ਗਰਮ ਪ੍ਰਸ਼ਾਦਾ ਬਣਾ ਲਵਾਂ ਜੀ ਮੱਕੀ ਦਾ, ਤੇ ਫਿਰ ਜਦੋਂ ਖਾਓਗੇ ਫਿਰ ਤੁਹਾਨੂੰ ਮਿਲੂਗੇ ਜੀ।
ਤੇ ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਜਿੱਥੇ ਅਸੀਂ ਘੁੰਮ ਕੇ ਆਏ ਸੀਗੇ ਤੇ ਤੁਹਾਨੂੰ ਉਹ ਜਗ੍ਹਾ ਬਹੁਤ ਵਧੀਆ ਲੱਗੀ, ਤੇ ਤੁਹਾਨੂੰ ਇਹ ਜਗ੍ਹਾ ਵਧੀਆ ਲੱਗੂਗੀ ਤਾਂ ਤੁਹਾਨੂੰ ਦੁਬਾਰਾ ਤੋਂ ਵੀ ਘੁੰਮਣ ਜਾਇਆ ਕਰੂੰਗੇ ਜੀ ਤੇ ਦਿਖਾਉਂਗੇ ਜੀ ਘੁੰਮ ਕੇ। ਤੇ ਤੁਹਾਨੂੰ ਐਵੇਂ ਅਸੀਂ ਵਧੀਆ ਵਧੀਆ ਵਲੌਗ ਦਿਆ ਕਰੂੰਗੇ ਜੀ ਬਾਹਰ ਦੇ। ਤੇ ਚਲੋ ਜੀ, ਮਿਲਦੇ ਹਾਂ ਜੀ ਤੁਹਾਨੂੰ ਫੇਰ। ਤੇ ਹੁਣ ਬਣਾਵਾਂ ਜੀ ਮੈਂ ਗਰਮ ਗਰਮ ਰੋਟੀ। ਤੇ ਮੇਰੇ ਕੱਪੜੇ ਵੀ ਤੈਅ ਲਾਉਣ ਵਾਲੇ ਪਏ ਆ ਜੀ, ਤੇ ਮੈਂ ਬਾਹਰ ਚਲੇ ਗਈ ਸੀਗੇ ਅੱਜ ਅਸੀਂ ਘੁੰਮਣ ਤੇ ਉਹਦੇ ਕਰਕੇ ਲੇਟ ਹੋ ਗਈ ਜੀ। ਤੇ ਹਜੇ ਮੈਂ ਕ- ਕੱਪੜੇ ਧੋਏ ਸੀਗੇ, ਸੁੱਕ ਗਏ ਕੱਪੜੇ, ਤੇ ਕੱਪੜੇ ਪਏ ਆ ਤੈਅ ਲਾਉਣ ਵਾਲੇ। ਫਿਰ ਮੈਂ ਰੋਟੀ ਰੂਟੀ ਬਣਾ ਕੇ ਫਿਰ ਲਾਉਂਗੀ ਜੀ ਕੱਪੜੇ ਤੈਅ ਫਟਾਫਟ, ਤੇ ਉਸ ਤੋਂ ਬਾਅਦ ਕਰੂੰਗੀ ਜੀ ਡਿਨਰ। ਤੇ ਚਲੋ ਜੀ, ਮਿਲਦੇ ਹਾਂ ਜੀ ਤੁਹਾਨੂੰ ਫੇਰ। ਤੇ ਚਲੋ ਜੀ, ਅਸੀਂ ਹੁਣ ਜੀ ਰੋਟੀ ਰੂਟੀ ਬਣਾ ਲਈ ਸੀਗੀ ਜੀ ਸ਼ਾਮ ਦੀ, ਤੇ ਕੱਪੜੇ ਕੁਪੜੇ ਸਾਰੇ ਉੱਧਰ ਪਰ ਰੱਖੇ ਸੀਗੇ ਸੋਫੇ ਤੇ, ਉਹ ਵੀ ਤੈਅ ਲਗਾ ਲਏ ਜੀ ਸਾਰੇ। ਤੇ ਇੱਧਰ ਹਜੇ ਮੇਰੀ ਹਰਸਿਮਰਨ ਨੇ ਪਾਇਆ ਜੀ ਖਿਡੌਣਿਆਂ ਦਾ ਖਲਾਰਾ, ਤੇ ਹਜੇ ਮੈਂ ਚੱਕਣਾ ਜੀ, ਤੇ ਹੁਣ ਇਹ ਸਾਰੇ ਸਮੇਟੂਗੀ ਜੀ। ਤੇ ਹਾਂ, ਸਿੰਮੂ ਸਾਡੀ ਖੇਲਦੀ ਹੈ, ਖਿਡੌਣੇ ਖਿਲਾਰ ਦਿੰਦੀ ਹੈ, ਫਿਰ ਮੰਮਾ ਚੱਕਦੀ ਹੈ ਨਾ।
ਮੈਂ ਸਾਰਾ ਪੂਰਾ ਕਰ ਦੂੰਗੀ। ਹਾਂ।
ਚੱਕੇ ਕੀ ਤੂੰ ਇਹਨਾਂ ਨੂੰ ਇਸ ਤਰ੍ਹਾਂ ਖੇਲ ਕੇ ਫਿਰ ਇਕੱਠੇ ਕਰਕੇ ਵੀ ਰੱਖ ਦਿਆ ਕਰੋ ਪੁੱਤ, ਬੈਗ ਵਿੱਚ ਪਾ ਕੇ।
ਹੈ?
ਬੈਗ ਵਿੱਚ ਪਾ ਕੇ ਇਕੱਠੇ ਕਰਕੇ ਵੀ ਰੱਖ ਦੋ ਫਿਰ।
ਤੂੰ ਹੀ ਰੱਖ ਦੇ, ਮੈਂ ਤਾਂ ਰੱਖੋ ਹੀ ਸਵੇਰ ਨੂੰ ਜਾ ਕੇ।
ਅੱਛਾ, ਸਵੇਰ ਫਿਰ ਸੌਂਗਾ ਕਿੱਥੇ ਜੇ ਸਵੇਰ ਨੂੰ ਰੱਖੂਗਾ ਫਿਰ?
ਹਾਂ।
ਹੈ?
ਹਾਂ।
ਤੇ ਚਲੋ ਜੀ, ਫਿਰ ਮੈਂ ਉਹਦੇ ਖਿਡੌਣੇ ਵਗੈਰਾ ਸਮੇਟ ਦੇਵਾਂ ਜੀ। ਤੇ ਇਹਨੂੰ ਆਂਦੀ ਹੈ ਜੀ ਨੀਂਦ, ਤੇ ਇਹਨੇ ਸੌਣਾ ਜੀ ਹੁਣ, ਰੋਟੀ ਖਾ ਲਈ ਜੀ ਇਹਨੇ। ਤੇ ਮਿਲੂਗਾ ਤੁਹਾਨੂੰ ਕਿਸੇ ਅਗਲੇ ਬਲੌਗ 'ਚ। Bye bye. ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਂਦੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂਗਾ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਏ ਬਾਏ ਕਰ ਦਿਓ ਸ਼ਿਮੁਕਤ।
ਬਾਏ।
ਬਾਏ। ਐ ਕਰ ਦਿਓ, ਸਬਸਕ੍ਰਾਈਬ ਕਰ ਦਿਓ ਕਿ ਸਾਡੇ ਚੈਨਲ।
ਸਬਸਕ੍ਰਾਈਬ।